ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? ਤੇ ਅੱਜ ਮੰਮੀ ਸਾਡੇ ਦਵਾ ਦਵ ਲੱਗੇ ਆ ਰੋਟੀ ਬਣਾਉਣ ਡੈਡੀ ਵਾਸਤੇ। ਕਿੱਥੇ ਚੱਲੇ ਮੰਮਾ?
ਪਠਾਨਕੋਟ।
ਮੰਮਾ ਚੱਲੇ ਆਪਣੇ ਪੇਕੇ। ਮੰਮਾ ਤੋਂ ਵੱਧ ਚਾਅ ਮੈਨੂੰ ਹੁੰਦਾ ਹੈ ਨਾਨਕੇ ਜਾਣ ਦਾ। ਬੜੇ ਟਾਈਮ ਬਾਅਦ ਅਸੀਂ ਚੱਲੇ ਹਾਂ। ਮੈਂ ਕਿਹਾ ਮੰਮਾ, ਮੈਂ ਦਵਾ ਦਵ ਸਫਾਈਆਂ ਕਰ ਲੈਂਦੀ ਹਾਂ, ਤੁਸੀਂ ਡੈਡੀ ਰੋਟੀ ਬਣਾ ਦਿਓ ਦੁਪਹਿਰ ਦੀ, ਫਿਰ ਆਪਾਂ ਚੱਲਦੇ ਹਾਂ। ਦਰਸ਼ਵੀਰ ਹੁਣ ਸਵਾਤਾ ਸੀ। ਮੈਂ ਹੁਣ ਦਵਾ ਦਵ ਝਾੜੂ ਲਾ ਲਾਂ, ਪੋਚੇ ਲਾਣੇ ਰਹਿਣ ਦੇ ਨੇ, ਲੋਬੀ ਚ ਲਾ ਦੇਣੇ ਬਸ। ਦਰਸ਼ਵੀਰ ਸੋਵੇ ਜੀ, ਸੁੱਤਾ ਪਿਆ ਕੱਦੂ। ਖਾਧੀਆਂ। ਗੋਰਖ ਭਾਜੀ ਕਹਿੰਦਾ ਮੱਖਣ ਲਾ ਕੇ ਖਾਂਦੇ। ਮੈਂ ਮੱਖਣ ਆਪ ਨੂੰ ਨੀ ਮਿਲਦਾ, ਇਹਨਾਂ ਨੂੰ ਕਿੱਥੋਂ ਮੱਖਣ ਲਾ ਕੇ ਦੋ? ਕੁੱਤੇ ਵੀ ਸ਼ੌਕੀਨ ਹੋ ਗਏ। ਇਹ ਵੀ ਕਹਿੰਦੀ ਮੈਂ ਵੀ ਜਾਣਾ ਤੁਹਾਡੇ ਨਾਨਕੇ।
ਆਏ।
ਚਲ ਗਈ ਪਿੱਛੇ ਨੂੰ, ਚਲ ਗਈ ਨਾ।
ਗਈ, ਉਧਰ ਨੂੰ ਗਈ, ਖੜ ਜਾ।
ਡਿੱਗ ਪਊਗੀ।
ਲਾਉਣਾ ਇਹਨੂੰ।
ਵਿੱਚ ਨਾ ਵੜ ਜੇ।
ਉਹ ਨਹੀਂ ਵੜਦੀ, ਮੈਂ ਲਾਉਣਾ।
ਇੱਥੇ ਹੁਣ ਸਾਨੂੰ ਛਿਪਕਲੀ ਕੱਢਣੀ ਪੈ ਗਈ ਕਿ ਗੱਡੀ 'ਚ ਨਾ ਵੜ। ਨਹੀਂ ਉਹਨਾਂ ਲ- ਅੱਛਾ।
ਉਹ ਛਿਪਕਲੀ ਕੋ ਬੜਾ ਡਰਦਾ।
ਉਤਰ ਗਈ ਆ। ਆਵੇ ਹਾਏ ਰੱਬਾ, ਝਾੜੂ ਚੁੱਕ ਲਿਆ।
ਸ਼ੀਸ਼ਾ ਨਾ ਤੋੜ ਦੇ ਕਿਤੇ।
ਹਾਏ, ਇਹਨੂੰ ਵਹਿਮ ਰਹਿਣਾ ਸਾਰਾ ਦਿਨ ਭਾਈ ਸਾਹਿਬ ਮੇਰੇ। ਉਹ ਚਲੇ ਗਈ ਹੁਣੀ ਯਾਰ।
ਉੱਡ ਗਈ ਸੀ।
ਉੱਡ ਗਈ ਥੋੜਾ ਹੋਰ ਪ- ਪੰਖ ਲੱਗ ਜਾਂਦੇ ਉੱਡ।
ਨਹੀਂ, ਡਿੱਗ ਪਈ ਥੱਲੇ।
ਹਰਮੀਤ ਝਾੜੂ ਛੱਡ ਦੇ। ਉਹ ਗਈ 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 ਗਈ। ਡਿੱਗ ਪਈ ਕਿ ਨਹੀਂ?
ਇਹ ਕੰਜਰੀਆਂ ਡਿੱਗਦੀਆਂ।
ਉਹ ਕਿੱਥੋਂ ਕਿੱਥੋਂ ਕੱਢੋ ਡੇ।
ਡਿੱਗੀ ਡਿੱਗੀ ਡਿੱਗੀ।
ਡਿੱਗ ਗਈ।
ਉੱਡ ਗਈ ਮੈਂ।
ਲੈ ਡੈਡਾ ਦੇ ਨਾਨਕੇ ਉਹ ਦੇਖ ਆ ਗਿਆ। ਖਿੱਚ ਗਿਆ ਹੁਣ ਇੰਨੇ ਟਾਈਮ ਚ। ਅਏ, ਬਸ ਹੁਣ ਤਾਂ ਪੁੱਤ ਆ ਗਏ, ਦਸ ਮਿੰਟ ਹੋਰ ਖਿੱਚ ਗਿਆ।
ਆ ਮੈਂ ਚੁੱਕ ਲਾਂ।
ਤਾਂ ਚੱਕ।
ਮਾਨੋ ਬਿੱਲੀ ਯੇ ਅਨੰਤ ਨੂੰ ਆਵਾਜ਼ਾਂ ਮਾਰਦਾ ਹੈ।
ਆ ਸੋਹਣੇ ਪੈਰ ਕਿਹਦੇ ਨੇ? ਆ ਨੋਣੇ ਨੋਣੇ ਪੈਰ ਕਿਹਦੇ ਨੇ?
ਪਠਾਨਕੋਟ ਪੰਜ ਕਿਲੋਮੀਟਰ।
ਸੋਹਣੀ ਮੇਰੀ।
ਗੱਡੀ ਜਾਂਦੀ ਏ ਛਲਾਂਗਾਂ ਮਾਰਦੀ, ਮੈਨੂੰ ਯਾਦ ਆਈ ਮੇਰੇ ਨਾਨਕਿਆਂ ਦੇ ਘਰ ਦੀ। ਮੈਂ ਤਾਂ ਪਹਾੜਾਂ ਤੋਂ ਜ਼ਿਆਦਾ ਆਇਆ, ਪਹਾੜਾਂ ਤੋਂ ਆ ਗਏ ਪਹਾੜ ਪਹਾੜ। ਚੱਲੀਏ ਡਲਹੌਜੀ?
ਹੀਰਾ ਹੀਰਾ।
ਚੱਲੀਏ ਡਲਹੌਜੀ ਅਨੰਤ?
ਮੈਂ ਏਦਾਂ ਚੁੰਮਾ ਨਾ ਇਹਨੂੰ ਟਾਈਮ ਲੱਗਦਾ ਜਿਵੇਂ ਸਭ ਨੂੰ।
ਇੱਥੇ ਹੋਣੇ ਅਨੰਤ ਵਰਗੇ ਬੰਦਰ।
ਓਏ ਓਏ ਓਏ, ਲੰਗੂਰ ਕੁਛ ਨਹੀਂ ਨਿਕਲਿਆ।
ਇੱਥੇ ਹੋਣੇ ਮੈਂ ਅਨੰਤ ਵਰਗੇ ਬੰਦਰ।
ਦਰਸ਼ ਵਰਗੇ, ਦਰਸ਼ ਵਰਗੇ।
ਦਰਸ਼ ਵਰਗੇ ਵੀ।
ਮੇਰੇ ਨੰਦ ਨੂੰ ਬੰਦਰ ਬੰਦਰ ਕਰਦੀ ਰਹਿੰਦੀ ਤੂੰ।
ਨਹੀਂ, ਦਰਸ਼ ਵਰਗੇ।
ਆਪਣੇ ਮੁੰਡੇ ਨੂੰ ਕਹਿੰਦੀ ਨਹੀਂ।
ਹਾਏ ਹਾਏ, ਦੋਵਾਂ ਨੂੰ ਕਹਿੰਨੀ ਆ।
ਮੇਰਾ ਵੱਡਾ ਮੁੰਡਾ ਮੇਰਾ, ਉਹ ਤੇ ਛੋਟਾ ਤੇਰਾ।
ਨਹੀਂ, ਦੋਵੇਂ ਤੁਹਾਡੇ, ਦੋਵੇਂ ਤੁਹਾਡੇ। ਅਨੰਤ ਵੇਖ ਲਾ, ਦਰਸ਼ ਵੇਖ ਲਾ।
ਪਰ ਉਹਨੂੰ ਬੰਦਰ ਨਾ ਕਿਹਾ ਕਰ, ਉਹ ਤਾਂ ਹੀਰਾ ਵਾ।
ਹੀਰਾ।
ਆਹ ਬੰਦਰ ਹੈ ਇਹ।
ਇਹਦਾ ਨਾਂ ਫਿਰ ਰੱਖਣਾ ਚਾਹੀਦਾ ਹੀਰਾ ਸਿੰਘ। ਓਏ ਅਨੰਤ, ਹੀਰਾ ਸਿੰਘ।
ਆ ਛੋਟਾ ਹੀਰਾ, ਉਹ ਵੱਡਾ ਹੀਰਾ।
ਬੁੱਛੂ ਬੁੱਛੂ, ਇਹ ਕੀ ਹੁੰਦਾ ਦਰਸ਼ਵੀਰ?
ਮੁੰਨ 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 ਜਾਣ ਮੇਰੀਆਂ ਜਾਨਾਂ ਦੋਨੇ।
ਨਹੀਂ, ਬਸ ਥੋੜਾ ਪੀ। ਮਮਾ, ਮੈਨੂੰ ਸੁੱਟੀ ਜਾਂਦੇ। ਮਮਾ, ਮੁੰਡਾ ਫੜ ਲੋ।
ਲੈ ਫੜਾ
ਇਹ ਮੱਛਰ ਗਿਆ ਆਣ ਕੇ ਆਪਣੇ ਨਾਨਕੇ।
ਨਹੀਂ ਕਰ, ਨਹੀਂ ਕਰ, ਨਹੀਂ ਕਰਦਾ, ਨਹੀਂ ਕਰਦਾ, ਨਹੀਂ ਕਰਦਾ।
ਨਹੀਂ, ਮੈਂ ਨਹੀਂ, ਮੇਰੇ ਸੱਟ ਲੱਗ ਗਈ ਅੱਗੇ, ਬਾਂਹ ਦੁਖਣ ਡੈ ਪਈ ਮੋੜ ਤੋਂ।
ਆ ਤੇਰੇ ਉੱਤੇ ਡਿੱਗਾ ਹੀ ਕੁਛ ਜਲੰਧਰ ਜਲੰਧਰ ਦੇ।
ਹੋਰ ਇਹਨੇ ਅਨੰਤ ਵਰਗੇ ਬੰਦਰ ਬੈਠੇ ਆ। ਆ ਆ ਬੰਦਰ, ਪਰ ਇੱਥੋਂ ਦਿਖਣ ਨਹੀਂ ਦੇ ਸਾਡੇ।
ਆਏ ਹਾਏ ਹਾਏ ਹਾਏ, ਕਿੱਥੇ
ਇੱਥੇ ਹੁੰਦੇ ਹੁੰਦੇ। ਆ ਲੋ ਆਂਦਾ ਨਾ ਡਲਹੌਜ਼ੀ ਨੂੰ ਰਾਹ ਆ ਵਾਲਾ ਅੱਗੇ। ਅੱਛਾ, ਹੋ ਹੋਈ ਕਹਿਣ ਦੇ ਕਿੰਨੇ ਧੁੰਦਲੇ ਧੁੰਦਲੇ ਜੀ।
ਹੈ ਯਾਰ? ਕੀ ਹੁੰਦਾ ਪਿਆ?
ਦਰਸ਼ਵੀਰ ਕੀਰ ਆ ਗਿਆ, ਆ ਗਿਆ, ਆ ਗਿਆ। ਕਿ ਆ ਗਿਆ ਆਪਣੇ ਨਾਨਕੇ ਹੈਲੀਕਾਪਟਰ ਨੇ। ਮੈਂ ਹੈਲੀਕਾਪਟਰ ਸਵਾਗਤ ਕਰਨ ਡਿਆ। ਵਧੀਆ ਆੜੂ ਹਨਾ, ਇਹ ਪਹਾੜੀ 'ਚ ਲੱਗਦੇ।
ਦਿਖਾ ਭਲਾ।
ਖਾ ਕੇ ਵੇਖੋ ਨਾ।
ਅੱਸੀ ਰੁਪਏ ਕਹਿੰਦਾ।
ਸਖਤ ਬਣੇ ਨੇ।
ਚੱਲ ਵਿਚਾਰੇ ਕੋਲ ਲੈਣੇ ਚਾਹੀਦੇ ਆ, ਏਦਾਂ- ਇਹ ਵੀ ਰੋਟੀ ਢਿੱਡ ਬਦਲੇ ਖਲੋਤੇ।
ਆ ਗਏ।
ਹਾਂ, ਮਿੱਠੇ ਮੰਮਾ।
ਬਹੁਤ ਮਿੱਠੇ।
ਨੰਦ ਖਾਣਾ ਹੈ?
ਇੰਦਾ ਜੋ ਲੈ ਸਾਬੇ ਇਧਰੋਂ।
ਸਾਰੇ ਸੇਮ ਹੈ ਮੰਮਾ।
ਲਾਲ।
ਬਹੁਤ ਮਿੱਠੇ ਆ।
ਉਧਰੋਂ ਹੈ ਨਹੀਂ ਸੀ।
ਇੰਨੀ ਗਰਮੀ 'ਚ ਦੋ ਮਿੰਟ ਵੀ ਨਹੀਂ ਖਲੋਤਾ ਜਾਂਦਾ ਬਾਹਰ ਵਿਚਾਰੇ।
ਲਾਲ ਲਾਲ ਚੂੜੀਆਂ ਗੁਲਾਬੀ ਤੇਰੀ ਆ ਫੜ ਮੁੰਡਾ।
ਸਾਨੂੰ ਵੇਖ ਕੇ ਦੋ ਗੱਡੀਆਂ ਰੁਕ ਗਈਆਂ ਆੜੂ ਲੈਣ ਹਨਾ ਵਿਚਾਰੇ ਲਈ। ਚੱਲ ਮੈਂ ਸਾਨੂੰ ਵੇਖ ਕੇ ਦੋ ਗੱਡੀਆਂ ਰੁਕੀਆਂ ਆੜੂ ਲੈਣ। ਓਏ ਗੱਡੀ ਚੱਲਦੀ ਹੋ ਜੇ। ਇੱਕ ਆ ਰੁਕੀ, ਇੱਕ ਦੇ ਅੱਗੇ, ਇੱਕ ਦਰਸ਼ ਨਹੀਂ ਰੁਕਦਾ। ਕਿਲੋ ਲੈ ਮੀ ਦੇ।
ਕਿੰਨੇ ਲੈ ਸਾਬੇ?
ਬਹੁਤ ਮਿੱਠੇ ਆ।
ਉੱਥੇ ਕੀ?
ਆੜੂ ਬਹੁਤ ਵਧੀਆ ਮਿਲੇ ਉੱਥੋਂ, ਆਪਾਂ ਰਸਤੇ 'ਚੋਂ ਲਏ ਸੀ, ਬੜੇ ਸਵਾਦ ਮਿੱਠੇ ਆੜੂ। ਵੈਸੇ ਡੈਡੀ ਨੂੰ ਦਿੱਤੇ ਖਾਣ ਵਾਸਤੇ ਦੋ ਕੁ, ਆਪਾਂ ਘਰ ਤੇ ਦਰਸ਼ ਨੂੰ ਦੇਣਾ ਸੀ ਫੂਡ ਸੀਰੀਅਲ ਬਣਾ ਕੇ। ਇਹ ਮੈਂ ਬਣਾਇਆ ਦਾਲਾਂ, ਮਿਕਸ ਦਾਲਾਂ ਦਾ, ਰਾਈਸ ਦਾ। ਇਹ ਮੈਂ ਬਣਾਇਆ ਓਟਸ ਤੇ ਫੁੱਲ ਮਖਾਣੇ ਤੇ ਸੂਜੀ, ਤਿੰਨਾਂ ਦਾ। ਇਹ ਆਪਾਂ ਥੋੜਾ ਘਿਓ ਪਾ ਕੇ ਭੁੰਨ ਲਿਆ। ਕੈਮਰਾ ਲਾਈਟ ਔਨ ਕਰ ਲਾਂ। ਇਹਨੂੰ ਭੁੰਨ ਲਿਆ। ਇਹਦੇ ਵਿੱਚ ਆਪਾਂ ਥੋੜੀ ਸ਼ੱਕਰ ਪਾਵਾਂਗੇ ਤੇ ਦੁੱਧ ਪਾਵਾਂਗੇ, ਸੀਰੀਅਲ ਬਣ ਕੇ ਰੈਡੀ। ਇਹ ਅਸੀਂ ਪਾਵਾਂਗੇ ਸ਼ੱਕਰ। ਮੈਂ ਦੋ ਚਮਚੇ ਦੇ ਕਰੀਬ ਪਾਈ ਆ ਕਿ ਮਿੱਠਾ ਥੋੜਾ ਬੱਚੇ ਲਈ ਵਧੀਆ ਹੁੰਦਾ। ਵੈਸੇ ਵੀ ਚੀਨੀ ਨਹੀਂ ਮੈਂ ਪਾਉਂਦੀ ਇਹਦੇ ਵਿੱਚ। ਫਿਰ ਆਪਾਂ ਥੋੜਾ ਦੁੱਧ ਪਾ ਦਿੰਨੇ ਤੇ ਸਾਡਾ ਸੀਰੀਅਲ ਬਣ ਕੇ ਰੈਡੀ। ਤੁਸੀਂ ਆਪਣੇ ਟਰੈਵਲ 'ਚ ਵੀ ਖੜ ਸਕਦੇ ਹੋ। ਟਰੈਵਲ 'ਚ ਮੈਂ ਸਵੇਰੇ ਲੈ ਕੇ ਗਈ ਸੀ ਤੇ ਨਾਲ ਨਹੀਂ ਮੈਂ ਕੀ ਬਣਾ ਕੇ ਖੜਿਆ ਸੀ, ਹਾਂ, ਪਰੌਂਠੀ। ਪਨੀਰ ਦਾ ਪੀਸ ਲੈ ਕੇ ਮੈਂ ਬਣਾ ਕੇ ਤੇ ਲੈ ਗਈ ਸੀ ਪਰੌਂਠੀ ਬਣਾ ਕੇ ਨਾਲ, ਉਹ ਇਹਨੂੰ ਖਿਲਾ ਦਿੱਤੀ ਸੀ। ਹੁਣ ਆਪਾਂ ਘਰੇ ਆ ਕੇ ਦਿੰਦੇ ਹਾਂ ਸੀਰੀਅਲ। ਉੱਥੇ ਮੈਨੂੰ ਥੋੜਾ ਬਹੁਤਾ ਖਵਾਤਾ ਸੀ ਰਾਈਸ ਨਾਨਕੇ। ਉੱਥੇ ਮੈਂ ਵੀਡੀਓ ਨਹੀਂ ਬਣਾ ਪਾਈ ਕਿ ਦਰਸ਼ਵੀਰ ਬਹੁਤ ਤੰਗ ਕਰਦਾ ਸੀ। ਇਹਨੇ ਬਹੁਤ ਤੰਗ ਕੀਤਾ, ਅਨੰਤ ਨੇ ਕੀਤਾ ਇੰਜੋਏ, ਮੈਂ ਵੀ ਇੰਜੋਏ ਕੀ ਕਰਨਾ, ਇਹ ਬਹੁਤ ਤੰਗ ਕਰਦਾ ਸੀ। ਲਓ ਜੀ, ਸਾਡਾ ਗੱਲਾਂ ਗੱਲਾਂ 'ਚ ਬਣ ਗਿਆ ਸੀਰੀਅਲ ਵੀ। ਇਹਦੇ ਆਪਾਂ ਜਿਹੜਾ ਸ਼ੱਕਰ ਆ ਨਾ, ਇਹਨੂੰ ਤੋੜਨਾ ਆ ਬਸ। ਬਾਕੀ ਸਾਡਾ ਸੀਰੀਅਲ ਰੈਡੀ ਐ, ਮੈਲਟ ਹੋ ਜਾਣਾ ਇਹਦੇ ਵਿੱਚ। ਇਹ ਕਿ ਘਿਓ ਦੀ ਨਾਲੇ ਤਾਕਤ ਆਉਂਦੀ ਬੱਚੇ ਨੂੰ, ਨਾਲੇ ਵਧੀਆ ਬਣ ਜਾਂਦਾ, ਇਹਦੇ ਵਿੱਚ ਭੁੱਜ ਜਾਂਦਾ। ਤੇ ਸ਼ੱਕਰ ਦੇ ਨੇ ਲੰਪਸ ਬਣੇ ਹੋਏ, ਬਾਕੀ ਸਾਰਾ ਕੁਝ ਵਧੀਆ ਐਨ। ਆ ਗਈ ਪੁੱਤ, ਬਣ ਗਿਆ ਬਸ। ਉਹਨੂੰ ਲੱਗੀ ਹੁਣ ਭੁੱਖ। ਐ ਕੜਾਈ ਸਾਡੀ ਛੱਡ ਦਿੱਤੀ ਇਹਨੇ, ਬੜਾ ਵਧੀਆ ਬਣ ਜਾਂਦਾ ਝਟਪਟ। ਮੈਂ ਦੋਨਾਂ ਬੇਟਿਆਂ ਨੂੰ ਦਿੰਦੀ ਹਾਂ, ਵੱਡੇ ਨੂੰ ਵੀ, ਵੱਡਾ ਵੀ ਖਾ ਲੈਂਦਾ ਖੁਸ਼ ਹੋ ਕੇ, ਟੇਸਟੀ ਲੱਗਦਾ ਉਹਨੂੰ। ਵੈਸੇ ਬੱਚੇ ਅੱਜ ਕੱਲ੍ਹ ਦਾਲਾਂ ਸਬਜ਼ੀਆਂ ਘੱਟ ਹੀ ਖਾਂਦੇ ਆ, ਤੇ ਮੈਂ ਇਸੇ ਕਰਕੇ ਦਾਲਾਂ ਦਾ ਬਣਾ ਛੱਡਿਆ। ਤੇ ਜਦੋਂ ਜੀਅ ਕਰਦਾ ਫਿਰ ਮੈਂ ਰੋਟੀ, ਕੋਈ ਸਬਜ਼ੀ, ਕੱਦੂ, ਹਲਵਾ ਕੋਈ ਵੀ ਹੁੰਦਾ, ਉਹਦਾ ਆਟਾ ਗੁੰਨ ਕੇ ਰੋਟੀ ਬਣਾ ਦਿੰਦੀ ਹੁੰਦੀ ਜ਼ਿਆਦਾਤਰ। ਲਓ ਜੀ, ਇਹ ਸਾਡਾ ਬਣ ਗਿਆ। ਇਹਨੂੰ ਕਰ ਦਿੰਦੇ ਆਪਾਂ ਗੈਸ ਆਫ, ਠੰਡਾ ਹੋ ਜਾਏਗਾ ਤੇ ਫਿਰ ਦਿੰਦੇ ਆਪਾਂ। ਚਲੋ ਜੀ, thank thank you for this watching vlog. Bye bye ਜੀ।